ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਸੀਂ
ਸਤਿ ਸ਼੍ਰੀ ਅਕਾਲ, ਬਹਿ ਜਾਓ।
ਬੈਠੇ।
ਬੈਠੋ।
ਪੂਜਾ।
ਪੂਜਾ ਵੀ ਇੱਥੇ ਹੀ ਆ।
ਅੱਛਾ।
ਹੋਰ ਸੁਣਾਓ, ਕੀ ਹਾਲ ਹੈ?
ਹਾਂਜੀ, ਠੀਕ ਠਾਕ ਵਧੀਆ, ਤੁਸੀਂ ਦੱਸੋ?
ਸਭ ਠੀਕ ਠਾਕ, ਤੁਸੀਂ ਸੁਣਾਓ ਆਪਣਾ।
ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ, ਅਸੀਂ ਛੇਤੀ ਚੱਲ ਜਾਣਾ ਵਾ।
ਕਿਉਂ ਐਡੀ ਛੇਤੀ ਕਿਉਂ?
ਉਹੋ ਹੀ ਆਪਣਾ ਦੂਜਾ ਮਾਰਾ ਘਰ ਹੀ ਕੰਮ ਧੰਦਾ ਬੜਾ ਜੇ, ਨਿਆਣਿਆਂ ਨੂੰ ਸਕੂਲੇ ਘਲਾ ਕੇ ਤੇ ਫੇਰ ਆਏ ਆ।
ਕੋਈ ਨਹੀਂ, ਬੈਠੋ, ਚਾਹ ਪਾਣੀ ਪੀਓ, ਫਿਰ ਚੱਲ ਜਿਓ।
ਹਾਂ, ਨਹੀਂ ਚਾਹ ਕੀ ਪੀਣੀ ਹੈ, ਤੇ ਤੁਸੀਂ ਏਦਾਂ ਕਰੋ ਵੀ ਦੱਸਿਆ ਨਹੀਂ ਪੂਜਾ ਨੇ ਤੁਹਾਨੂੰ?
ਚਲੋ ਕੋਈ ਗੱਲ ਨੀ। ਨਹੀਂ ਦੱਸਿਆ ਵਾ, ਸਾਰੀ ਸਾਰਾ ਕੁਝ ਦੱਸਿਆ ਵਾ, ਮੈਂ ਸਗੋਂ ਉਹਨੂੰ ਗੁੱਸਾ ਕਰਨ ਡਈ ਆ।
ਦੱਸਿਆ ਸਗੋਂ ਮੈਂ ਆਪਣੀ ਮੰਮੀ ਨੂੰ ਦੱਸਣਾ ਨਹੀਂ ਤੇ ਹੋਰ ਕਿਹਨੂੰ ਦੱਸਣਾ ਮੈਂ?
ਚੱਲ ਚੁੱਪ ਕਰਕੇ ਉੱਥੇ ਬਹਿ ਜਾ।
ਇਹਨਾਂ ਨਾਲ ਹੀ ਤੇ ਮੈਂ ਗੱਲ ਕਰਨੀ ਆ। ਤੁਸੀਂ ਤੇ ਉੱਥੇ ਕੋਈ ਮੇਰੀ ਸੁਣਦੇ ਗਿਣਦੇ ਨਹੀਂ, ਮੈਂ ਇਹਨਾਂ ਨਾਲ ਨਹੀਂ ਕਰਨੀ ਤੇ ਹੋਰ ਕਰਨੀ ਕਿਹਦੇ ਨਾਲ ਵਾ?
ਮਾਸੀ ਜੀ, ਕੁਛ ਸਮਝਾਓ ਇਹਨੂੰ, ਏਦਾਂ ਹੀ ਕਰਦੀ ਘਰ ਵੀ।
ਮੈਂ ਸਮਝਾਇਆ ਵਾ ਵੀ ਕੁੜੀਏ ਬੋਲੀ ਦਾ ਨਹੀਂ ਹੋਈਦਾ ਤੇ ਆਪਣੇ ਘਰ 'ਚ ਜਿੱਦਾਂ ਦਾ ਵੀ ਹੋਵੇ ਉਦਾਂ ਦਾ ਟਾਈਮ ਪਾਸ ਕਰੀਦਾ ਆ।
ਮੰਮੀ ਜੀ, ਉਹਨਾਂ ਨਾਲ ਤੇ ਤੁਸੀਂ ਗੱਲ ਨਹੀਂ ਕਰਨ ਦੇ, ਅਗਲੇ ਨੇ ਫੋਨ ਕਰਕੇ ਤੁਹਾਨੂੰ ਪਹਿਲਾਂ ਹੀ ਭੜਕਾ ਛੱਡੇਦਾ ਆ।
ਉਹ ਕੋਈ ਗੱਲ ਨਹੀਂ, ਉਹ ਘਰ ਆਏ ਤੇ ਉਹਨਾਂ ਦੇ ਮੈਂ ਹੁਣ ਗੱਲ ਪੈ ਜਾ? ਏਦਾਂ ਨਹੀਂ ਕਰੀਦਾ, ਜਿਹੜਾ ਆਪਣਾ ਘਰ ਵਾ ਨਾ ਉਹੀ ਕੰਮ ਆਉਣਾ, ਭਾਵੇਂ ਉਹ ਮਾੜਾ ਤੇ ਭਾਵੇਂ ਉਹ ਚੰਗਾ। ਕਿਸੇ ਨੇ ਖਾਣ ਨੂੰ ਥੋੜੀ ਦੇ ਦੇਣਾ, ਘਰੋਂ ਹੀ ਖਾਣਾ ਵਾ।
ਇਹੀ ਗੱਲ ਤੇ ਅਸੀਂ ਸਮਝਾਈ ਦੀ ਆ ਵੀ ਚੱਲ ਕੋਈ ਗੱਲ ਨਹੀਂ, ਜੇ ਗੱਡੀ ਆ ਜਦੋਂ ਹੱਥ ਸੌਖਾ ਹੋਊਗਾ ਸਾਲ ਛੇ ਮਹੀਨੇ ਠਹਿਰ ਕੇ ਲੈ ਲਾਂਗੇ, ਪਹਿਲਾਂ ਕਮਾਈ ਕਰ ਲਓ। ਤੇ ਆਂਦੀ ਵੀ ਅਭੀ ਅਭੀ ਜੇ ਜੋੜ ਜੋੜ ਪੈਂਦਾ ਹੁੰਦਾ ਤੇ ਅਸੀਂ ਇਹਨੂੰ ਲੈ ਕੇ ਨਾ ਦਿੰਦੇ।
ਕੋਈ ਨਹੀਂ ਸਾਰੇ ਕੋਈ ਗੱਲ ਨਹੀਂ, ਸਾਰੇ ਹੀ ਕੰਮ ਹੋ ਜਾਣੇ ਆ, ਕੋਈ ਗੱਲ ਨਹੀਂ। ਬੈਠੋ ਤੁਸੀਂ ਤੇ ਫਿਰ ਮੈਂ ਤੁਹਾਡੀ ਚਾਹ ਲਿਆਵਾਂ ਬਣਾ ਕੇ ਨਾ।
ਨਹੀਂ, ਨਾਲੇ ਤੁਸੀਂ ਇਕੱਲੇ ਆਏ ਹੋ ਤੇ ਹੁਣ ਉਹਨੂੰ ਨਾਲ ਕਿਉਂ ਨਹੀਂ ਲਿਆਂਦਾ? ਪਹਿਲਾਂ ਉੱਥੇ ਘਰ ਤੇ ਆਪਣੇ ਬੜੇ ਹੱਥੀ ਪੈਣ ਜਾਂਦਾ ਸੀ ਤੇ ਹੁਣ ਨਾਲ ਕਿਉਂ ਨਹੀਂ ਆਇਆ ਤੁਹਾਡੇ?
ਉਹ ਇਸੇ ਇਸੇ ਕਰਕੇ ਨਹੀਂ ਲਿਆਂਦਾ ਸੀ ਵੀ ਤੂੰ ਝੱਟ ਹੀ ਕਾਹਲੀ ਪੈ ਜਾਨੀ ਆ ਤੇ ਤਾਂ ਕਰਕੇ ਨਹੀਂ ਲਿਆਂਦਾ ਵੀ ਚੱਲ
ਆਉਂਦਾ ਹੈ ਨਾਲ।
ਚੱਲ ਨਹੀਂ ਪੈਂਦਾ, ਕੋਈ ਨਹੀਂ, ਮੈਂ ਸਮਝਾ ਦਾਂਗੀ ਫੋਨ ਤੇ।
ਜਦੋਂ। ਹਾਂ, ਤੇ ਉਹ ਤੇ ਕੋਈ ਗੱਲ ਨਹੀਂ, ਤੂੰ ਸਾਡੇ ਨਾਲ ਜਾਣਾ ਕਿ ਤੂੰ ਉਹਦੇ ਨਾਲ ਜਾਣਾ ਵਾ? ਚੱਲ ਕੋਈ ਨਹੀਂ, ਚੱਲ ਗਾ ਚੱਲੀਏ। ਇੱਥੇ ਕਿੰਨਾ ਕੁ ਚਿਰ, ਉਹ ਕੁੜੀ ਦਾ ਜੀ ਨਹੀਂ ਲੱਗਦਾ ਮਗਰੋਂ।
ਮੈਂ ਨਹੀਂ ਜਾਣਾ ਤੁਹਾਡੇ ਨਾਲ।
ਜਾਣਾ ਕਿਉਂ ਨਹੀਂ? ਉਹ ਆਏ, ਉਹਨਾਂ ਦੀ ਇੱਜ਼ਤ ਨਹੀਂ ਰੱਖਣੀ?
ਮੰਮੀ, ਜੇ ਗਾਂਹ ਤੋਂ ਇਹਨਾਂ ਨੇ ਇਦਾਂ ਦੀਆਂ ਗੱਲਾਂ ਕੀਤੀਆਂ ਨਾ ਘਰ ਜਾ ਕੇ ਵੀ, ਤੇ ਫੇਰ ਤਾਂ ਮੈਂ ਪੱਕਾ ਨਹੀਂ ਜੇ ਜਾਣਾ ਇਹਨਾਂ ਦੇ ਨਾਲ।
ਨਹੀਂ ਕਰਦੇ, ਨਹੀਂ ਕਰਦੇ।
ਇਹ ਵੇਖ ਲਓ ਫੇਰ ਪਹਿਲਾਂ ਹੀ। ਜਿਹੜੀ ਗੱਲ ਹੈਗੀ ਆ ਨਾ, ਹੁਣੇ ਹੀ ਕਰ ਲਓ।
ਨਹੀਂ ਕਰਦੇ। ਹਾਂ, ਨਹੀਂ ਕੋਈ ਗੱਲ ਨਹੀਂ, ਤੂੰ ਚੱਲ ਗਾ।
ਉਹ ਕਰ ਲਈ ਆ ਮੈਂ ਗੱਲ ਭੈਣਾ, ਨਾ ਤੂੰ ਬਹੁਤਾ ਰੌਲਾ ਪਾ, ਚੁੱਪ ਕਰਕੇ ਤੇ ਉਹਨਾਂ ਦੇ ਨਾਲ ਜਾ।
ਹੂੰ।
ਚਲ ਜੰਨੀ ਆ ਜੇ ਤੁਸੀਂ ਕਹਿੰਦੇ ਹੋ ਤੇ।
ਆਦਾਂ ਹੀ ਜਾਣਾ ਹੀ ਪੈਣਾ ਵਾ ਅੱਜ, ਉੱਥੇ ਹੀ ਜਾਣਾ, ਹੋਰ ਕਿੱਥੇ ਜਾਣਾ ਵਾ?
ਚੱਲ ਕੋਈ ਨਹੀਂ, ਚੱਲ ਲਿਆ ਗਾ ਆਪਣੇ ਪੁੱਤ ਚੱਲੀਏ।
ਚਲੋ ਪਾ ਕੱਪੜੇ ਜਾ, ਚਲੋ ਚੱਲੀਏ ਫਿਰ। ਆਪਣਾ ਘਰ ਵੇਖ ਜਾ ਕੇ ਹਨਾ, ਬੱਚਾ ਛੋਟਾ ਜਿਹਾ ਤੇਰਾ।
ਟਾਈਮ ਬੜਾ।
ਚਲੋ ਠੀਕ ਆ ਫਿਰ।
ਲੈ ਆ ਕੇ ਚਲ ਆ ਚਾਹ ਘੁੱਟ ਘੁੱਟ ਪੀ ਲਓ।
ਚੱਲ।
ਚਾਹ ਕੀ ਪੀਣੀ, ਨਿਆਣਿਆਂ ਨੇ ਸਕੂਲ ਤੋਂ ਆ ਜਾਣਾ ਜੇ।
ਚਲੋ ਕੋਈ ਨਹੀਂ, ਚਾਹ ਪੀ ਕੇ ਤੇ ਫਿਰ ਤੁਸੀਂ ਤੁਰ ਪਿਓ, ਕੋਈ ਗੱਲ ਨੀ।
ਹੂੰ।
ਚੱਲੀਏ ਫਿਰ, ਚਲੋ ਹਨਾ।
ਹਾਂ, ਚੱਲੀਏ ਪੂਜਾ।
ਚਲੋ।
ਚੱਲ ਸਿਆਣੇ ਬਣ ਕੇ ਤੇ ਰਹੀਦਾ ਵਾ, ਚੰਗਾ। ਚਲੋ ਠੀਕ ਆ, ਹੈਂ, ਚੰਗਾ।
ਚੰਗਾ ਮਾਸੀ।
ਚੰਗਾ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ ਆ?
ਹਾਂਜੀ।
ਸਕੂਲ ਗਈ ਸੀ?
ਹਾਂ ਗਈ ਸੀ।
ਚੱਲ।
ਉਧਰ ਹੀ ਫਿਰਨ ਡਈ ਸੀ, ਤੇਰੇ ਤੋਂ ਬਿਨਾਂ ਜੀ ਨਹੀਂ ਲੱਗਣ ਡਿਆ ਇਹਦਾ।
ਸੱਚੀ?
ਹੂੰ।
ਉਧਰ ਗਈ ਆ?
ਹਾਂਜੀ।
ਆ ਗਈ ਹੁਣ ਮੈਂ।
ਆ ਗਈ ਆ ਪੂਜਾ?
ਹਾਂਜੀ।
ਚੱਲ ਯਾਰ, ਮੈਨੂੰ ਉਦੋਂ ਗੁੱਸਾ ਆ ਗਿਆ ਸੀ, ਹੋ ਜਾਂਦਾ ਤੈਨੂੰ ਪਤਾ ਗੁੱਸੇ ਦਾ ਵਾਧਾ ਘਾਟਾ।
ਚਲੋ ਕੋਈ ਨੀ, ਬਹਿ ਜਾਓ। ਗਏ ਨੀ ਕੰਮ ਤੇ?
ਕੰਮ ਤੋਂ ਮੈਂ ਆ ਗਿਆ ਵਾਂ।
ਅੱਛਾ ਅੱਛਾ, ਕਦੋਂ ਗਏ?
ਮੈਨੂੰ ਹੋ ਗਿਆ ਘੰਟਾ ਕੁ।
ਅੱਛਾ ਅੱਛਾ, ਠੀਕ ਆ। ਪਾਣੀ ਪੀਣਾ ਲਿਆਵਾਂ?
ਹੋਰ ਸਭ ਠੀਕ ਹੈ ਨਾ?
ਪਾਣੀ ਪੂਣੀ ਪੀਣਾ ਤੇ ਲਿਆਵਾਂ?
ਪਾਣੀ ਨਹੀਂ, ਰਹਿਣ ਦੇ, ਮੈਂ ਪੀ ਲਿਆ ਅੱਗੇ।
ਠੀਕ।
ਹੋਰ ਸਭ ਠੀਕ ਹੈ ਨਾ?
ਹਾਂਜੀ ਹਾਂਜੀ, ਸਭ ਠੀਕ ਆ।
ਵਿਪਨ।
ਹਾਂਜੀ ਭਾਜੀ।
ਹੁਣ ਸਿਆਣਾ ਬਣ ਮੇਰਾ ਵੀਰ ਚੰਗਾ, ਤੂੰ ਕਿਹੜਾ ਨਿਆਣਾ ਵਾ, ਤੈਨੂੰ ਸਮਝਾਈਏ ਹੁਣ।
ਆ ਭਾਜੀ, ਹੋ ਹੀ ਜਾਂਦੇ, ਤੁਹਾਨੂੰ ਪਤਾ ਘਰਾਂ ਦੇ ਵਾਧੇ ਘਾਟੇ।
ਪਰ ਹੁਣ ਲੜਨਾ ਨਹੀਂ ਚੰਗਾ ਤੇ ਤਮਾਸ਼ਾ ਨੀ ਲਾਉਣਾ ਮੇਰਾ ਵੀਰ ਚੰਗਾ।
ਠੀਕ ਹੈ ਭਾਜੀ।
ਕਿਉਂਕਿ ਹੁਣ ਜੇ ਸਾਨੂੰ ਪਤਾ ਇਦਾਂ ਲਿਆਂਦਾ ਆਉਂਦੀ ਨਹੀਂ ਸੀ, ਉਹ ਫਿਰ ਰੁੱਸ ਕੇ ਬਹਿ ਗਈ ਸੀ।
ਤਮਾਸ਼ਾ ਵੇ।
ਇਹਦੀ ਮਾਂ ਨੇ ਉਹਦਾ ਕੋਈ ਗੱਲ ਨਹੀਂ ਕੀਤੀ, ਪਰ ਉਹ ਆਪਣੀ ਜਗ੍ਹਾ ਸੱਚੀ ਪਈ, ਤੂੰ ਹੱਥ ਹੱਥ ਚੁੱਕਣ ਪਿਆ ਇਹ ਉੱਤੇ।
ਚਲੋ ਭਾਜੀ, ਹੁਣ ਇਹ ਵੀ ਸਿਆਣੀ ਬਣੇ ਨਾ ਫਿਰ ਹੁਣ।
ਉਹ ਸਿਆਣੀ ਆ, ਉਹ ਸਿਆਣੀ ਆ, ਤੁਸੀਂ ਤਾਂ ਦੋਵੇਂ ਜਾਣੇ ਲੜਦੇ ਹੀ ਹੋ, ਤੇ ਉਹ ਨਿੱਕੀ ਜਿਹੀ ਕੁੜੀ ਤੇ ਕੀ ਅਸਰ ਪਊਗਾ?
ਉਹ ਬਣੂਗੀ ਸਿਆਣੀ, ਕੋਈ ਗੱਲ ਨਹੀਂ।
ਨਾਲੇ ਆਂਢੀ ਗੁਆਂਢੀ ਕੀ ਆਖਣਗੇ ਵੀ ਇਹਨਾਂ ਦੇ ਘਰ 'ਚ ਰੋਜ਼ ਹੀ ਤਮਾਸ਼ਾ ਲੱਗਾ ਰਹਿੰਦਾ, ਕਿਸੇ ਨੇ ਇਹਨੂੰ ਨੀ ਚੰਗੀ ਕਹਿਣਾ, ਕਿਸੇ ਨੇ ਮੈਨੂੰ ਨੀ ਕਹਿਣਾ।
ਗੱਲ ਤੇ ਮਾੜੀ ਹੈ ਭਾ- ਇਹ ਜਿਹੜੀ ਲੜਨਾ।
ਲੋਕਾਂ ਕਹਿਣਾ ਹਰੇ ਇਹਦੇ ਭਰਾ ਭਰਜਾਈ ਦੀ ਚੌਧਰ ਆ ਤੇ ਉਹ ਹਰੇ ਵਸਣ ਨੀ ਦਿੰਦੇ ਇਹਨੂੰ।
ਇਹ ਆ ਵੀ ਅਸੀਂ ਤੇ ਭਰਾ ਇਹੋ ਚਾਹੁੰਦੇ ਵੀ ਤੁਸੀਂ ਦੋਵੇਂ ਪਿਆਰ ਨਾਲ ਰਹੋ ਤੇ ਆਪਣੇ ਬੱਚੇ ਨੂੰ ਪਾਲੋ, ਠੀਕ ਨੀ?
ਠੀਕ ਹੈ ਭਾਜੀ।
ਆਹੋ, ਤੇ ਮੇਰਾ ਵੀ ਹੁਣ ਨਾ ਲੜ।
ਤੂੰ ਵੀ ਹੁਣ ਗਾੜੀ ਕਾਹਲੀ ਨੀ ਪੈਣਾ, ਠੀਕ ਆ? ਫਿਰ ਮੈਂ ਦੱਸਦਾ, ਰਲ ਮਿਲ ਕੇ ਰਹਿਣਾ ਵਾ ਪਿਆਰ ਦੇ ਨਾਲ।
ਜਿੱਦਾਂ ਪਹਿਲਾਂ ਰਹਿੰਦੇ ਸੀ ਉਦਾਂ ਰਹੋ ਭਰਾਵਾ ਹੁਣ ਤੁਸੀਂ।
ਤੇ ਰਹੀ ਗੱਲ ਗੱਡੀ ਦੀ, ਕੋਈ ਨੀ ਪੂਜਾ, ਜਦੋਂ ਥੋੜਾ ਜਿਹਾ ਹੱਥ ਸੌਖਾ ਹੋਊਗਾ ਨਾ, ਅਸੀਂ ਤੇਰੀ ਉਹ ਵੀ ਰੀਝ ਪੁਗਾਵਾਂਗੇ। ਨਾਲੇ ਘਰ 'ਚ ਸਾਧਨ ਕਿਹੜਾ ਵਾਧੂ ਹੁੰਦਾ ਵਾ? ਕੋਈ ਗੱਲ ਨੀ, ਉਹ ਗੱਡੀ ਆ ਜੂਗੀ ਘਰ 'ਚ ਤੇ ਸਾਰਿਆਂ ਨੂੰ ਸੁੱਖ ਹੋਣਾ ਵਾ। ਤੇ ਤੂੰ ਕਿਹੜੀ ਕੱਲੀ ਨੇ ਲਈ ਫਿਰਨੀ ਗੱਡੀ?
ਹਾਂਜੀ, ਕੋਈ ਨੀ, ਚਲੋ ਹੋ ਲੈਣ ਦਿਓ ਥੋੜਾ ਜਿਹਾ ਹੱਥ ਠੀਕ ਤੇ ਫਿਰ ਲੈ ਲਿਓ ਹੈਂ।
ਆਹੋ, ਲੈ ਲਾਂਗੇ, ਕੋਈ ਗੱਲ ਨੀ।
ਠੀਕ।
ਤੂੰ ਨਾ ਇਹ ਸੋਚੀ ਵੀ ਇਹਨਾਂ ਗੱਡੀ ਨੀ ਲੈਣੀ।
ਨਹੀਂ ਨਹੀਂ, ਕੋਈ ਨੀ।
ਹੂੰ।
ਚੱਲ ਪੂਜਾ, ਕੋਈ ਨਹੀਂ ਨਾ, ਜੋ ਹੋ ਗਿਆ ਸੋ ਹੋ ਗਿਆ।
ਹਾਂਜੀ।
ਹੁਣ ਆਪਣਾ ਕੰਮ ਧੰਦਾ ਕਰੋ ਆਪਣਾ ਤੇ ਕੱਪੜੇ ਕੁਪੜੇ ਬਦਲਾ ਜਾ।
ਚੱਲ ਮੈਂ ਚਾਹ ਬਣਾਉਣੀ ਆ।
ਹਾਂਜੀ।
ਹਾਂ ਚਲੋ ਠੀਕ ਹੈ ਫਿਰ, ਅਸੀਂ ਵੀ ਕਰ ਲਈਏ ਹੈਂ।
ਆ ਚੱਲ ਬੜਾ, ਮੈਂ ਵੀ ਕੱਪੜੇ ਬਦਲ ਲਾਂ ਤੇ ਡੰਗਰ ਡੁੰਗਰ ਵੇਖਾਂ, ਪੱਠੇ ਪਾਵਾਂ ਮੈਂ ਹੈਂ।
ਆ ਚਲੋ ਭਾਜੀ। ਆ ਚਲੋ ਹੋ ਗਏ।
ਪੱਠੇ ਬਾਅਦ ਚ ਵੱਢਣਾ, ਪਹਿਲਾਂ ਸਰੋਂ ਜੀ ਫੋਲ ਲਈਏ। ਪੱਠੇ ਪਤਾ ਕੇ ਪਾਉਣਾ ਤੁਹਾਨੂੰ ਮੈਂ। ਗਿੱਲੀ ਨਹੀਂ ਪੰਨ।
ਨਹੀਂ, ਬਚਾ ਹੀ ਆ ਭਾਜੀ, ਬਚਾ ਹੀ ਆ।
ਹੂੰ ਉਦਾਂ ਬਚ ਗਈ ਏਦਾਂ, ਮੈਂ ਤਾਂ ਗਿੱਲੀ ਹੋ ਗਈ ਪਰ ਬਚ ਗਈ ਉਹ।
ਆ ਨਹੀਂ ਨਹੀਂ, ਬਚਾ ਹੀ ਰਿਹਾ ਵਾ ਮੀਂਹ ਤੋਂ ਤਾਂ।
ਚੱਲ ਵਿਪਨ, ਮੈਂ ਭਲਾ ਕੀ ਕਹਿੰਦਾ ਵਾ, ਇਹਨੂੰ ਰਹਿਣ ਦੀ ਬੱਜੀ ਏਦਾਂ ਹੀ, ਤੇ ਬੱਦਲ ਫੇਰ ਆ ਰਹੇ, ਫਿਰ ਮੀਂਹ ਆਣੇ ਫੇਰ ਤੇ ਫੇਰ ਢੱਕਾਂਗੇ।
ਆ ਚੱਲ ਵੇਖ ਲਓ ਫਿਰ।
ਤੇ ਜੇ ਸਵੇਰੇ ਧੁੱਪ ਲੱਗੂਗੀ ਨਾ ਤੇ ਇਹਨੂੰ ਏਦਾਂ ਹੀ ਫੋਲ ਕੇ ਮਾੜੀ ਜੀ ਤੇ ਤੱਪੜ ਵਿਛਾ ਕੇ ਥੱਲੇ ਤੇ ਇਹਨੂੰ ਕੁੱਟ ਲਾਂਗੇ ਜੀ, ਤੇ ਦਸ ਕਿੱਲੇ ਨਿਕਲੂ ਉਹ ਸਹੀ।
ਭਾਜੀ ਸਵੇਰੇ ਮੈਂ ਵੀ ਕੰਮ ਤੇ ਚੱਲ ਜਾਣਾ ਵਾ, ਤੇ ਤੁਸੀਂ ਕਿਤੇ ਫਾਹੇ ਲੱਗੇ ਰਹੋਗੇ ਬਾਅਦ ਚ, ਤੇ ਮੈਂ ਕਹਿੰਦਾ ਫੋਨ ਲਈਏ ਯਾਰ।
ਹੂੰ ਉਹ ਚੱਲ ਕੋਈ ਗੱਲ ਨੀ, ਉਹ ਚੱਲ ਕੋਈ ਨੀ, ਇਹ ਕਿੰਨੀ ਕਾ, ਇਹ ਕਿੱਲੇ ਦੀ ਆ, ਇਹ ਦੋ ਤੇ ਪੰਡਾਂ ਸਾਰੀਆਂ ਵਿਪਨ, ਤੇ ਸਵੇਰੇ ਮੈਂ ਫੋਲ ਕੇ ਤੇ ਇਹਨੂੰ ਢਾਈਏ ਫੱਟ ਕਰਨੀ, ਝੱਟ ਕੁੱਟ ਲੈਣੀ ਆ। ਤੂੰ ਕੋਈ ਗੱਲ ਨੀ, ਤੂੰ ਜਲਦੀ ਕੰਮ ਤੇ।
ਚੱਲ ਵੇਖ ਲਓ, ਮੈਂ ਕਹਿੰਦਾ ਇਕੱਲੇ ਖਪਦੇ ਰਹੋਗੇ ਤੁਸੀਂ।
ਉਹ ਕੋਈ ਨੀ, ਮੈਂ ਨਿਬੇੜ ਲੈਣਾ, ਟੈਨਸ਼ਨ ਲੈ ਤੂੰ।
ਭਾਜੀ ਮੈਂ ਕਹਿੰਦਾ ਨਿਬੇੜਦੀ ਇਹ ਕੰਮ, ਸਵੇਰੇ ਕਿੱਥੇ ਫਾਹੇ ਲੱਗੇ ਰਹੋਗੇ।
ਉਹ ਨਹੀਂ ਵਿਪਨ, ਗਿੱਲੀ ਆ, ਨਾਲ ਥਾਂ ਵੀ ਗਿੱਲਾ ਵਾ ਥੱਲੇ। ਇਹ ਕਿੰਨੀ ਕਾ, ਇਹ ਡਿੰਗੇ ਖੇਤ ਦੀ ਆ, ਦੋ ਦੇ ਪੰਡਾਂ ਸਾਰੀ ਆ, ਤੇ ਸਵੇਰੇ ਮੈਂ ਇਕੱਲੇ ਨੇ ਫੋਲ ਕੇ ਨਾ ਤੇ ਢਾਈਏ ਫੱਟ ਕਰਨੇ ਇਹਦੀ।
ਚਲੋ ਏਦਾਂ ਕਰੋ, ਜਾਓ ਫਿਰ ਤੁਸੀਂ, ਤੇ ਮੈਂ ਢੱਕ ਦੇਣਾ, ਕਿਤੇ ਮੀਂਹ ਮੂੰਹ ਆ ਜੇ ਫਿਰ।
ਚੱਲ ਢੱਕ ਦੇ ਢੱਕਣੀ ਤੇ।
ਆਹੋ ਚਲੋ ਜਾਓ।
ਹਾਂ, ਕੀ ਕਰਨ ਲੱਗੇ ਦੀਦੀ?
ਕੱਪੜੇ ਧੋਣ ਲੱਗੀ ਪੂਜਾ?
ਹਾਂ ਹਾਏ, ਆ ਮੇਰਾ ਨਵਾਂ ਸੂਟ ਆ, ਇਹ ਮੈਂ ਨਾ ਸ਼ਹਿਰੋਂ ਡਰਾਈ ਕਲੀਨ ਕਰਾਉਣਾ ਹੁੰਦਾ ਵਾ।
ਅੱਛਾ, ਮੈਨੂੰ ਨਹੀਂ ਪਤਾ, ਮੈਂ ਤਾਂ ਆਖਿਆ ਚੱਲ ਧੋ ਦਿੰਨੀ, ਮਲ ਦਿੰਨੀ ਆ ਪਿਆ।
ਆਹ ਨਹੀਂ ਨਹੀਂ, ਹੱਥ ਨਾਲ ਹੀ ਖਰਾਬ ਹੋ ਜਾਂਦਾ ਵਾ। ਤੇ ਆ ਕੱਪੜੇ ਬਾਅਦ ਚ ਧੋ ਲਿਓ, ਨਹੀਂ ਤੇ ਚਾਹ ਪੀ ਲਓ ਆਣ ਕੇ।
ਚਾਹ ਮੈਂ ਹੁਣ ਇੱਥੇ ਹੀ ਪੀ ਲੈਣੀ ਆ। ਕੋਈ ਨਾ, ਹਾਂ ਜੇ ਗਰਮ ਮੈਂ ਇੱਥੇ ਰੱਖ ਦਿੰਨੀ ਆ ਤੇ ਫਿਰ ਠੰਡੀ ਹੁੰਦੀ ਆ, ਨਾਲੇ ਕੱਪੜੇ ਧੋ ਲੂੰਗੀ ਤੇ ਨਾਲ ਹੀ ਪੀ ਲੂੰਗੀ।
ਇੱਥੇ ਪੀਣੀ ਆ? ਤੇ ਨਹੀਂ, ਮੇਰੀ ਗੱਲ ਸੁਣੋ, ਨਾਲੇ ਤੁਸੀਂ ਹੈ ਚ ਸਰਫ ਪਾ ਕੇ ਬੈਠੇ ਹੋ ਤੇ ਉਹ ਚ ਮਸ਼ੀਨ ਚ ਧੋਵੋ। ਹਾਂ, ਉਹਨੂੰ ਕੀ ਗੱਲ ਆ?
ਨਹੀਂ ਪੂਜਾ, ਮਸ਼ੀਨ ਫੇਰ ਖਰਾਬ ਹੋ ਜੂਗੀ, ਅੱਗੇ ਵੀ ਤੇ ਹੱਥ ਨਾਲ ਹੀ ਧੋਨੀ ਆ।
ਲੈ ਦੱਸ ਦੀਦੀ, ਤੁਸੀਂ ਉਦੋਂ ਦਾ ਗੁੱਸਾ ਕਰਕੇ ਬੈਠੇ ਹੋ ਗੱਲ ਦਾ ਹੈ?
ਨਹੀਂ, ਮੈਂ ਗੁੱਸਾ ਕੀ ਕਰਨਾ ਵਾ, ਮੇਰੀ ਤੇ ਆਦਤ ਬਣੀ, ਮੈਂ ਧੋ ਹੀ ਲੈਣੇ ਆ।
ਗੁੱਸਾ ਹੀ ਕੀਤਾ ਤੇ ਤਾਂ ਹੀ ਇਹਦੇ ਵਿੱਚ ਪਾ ਕੇ ਬੈਠੇ ਹੋ। ਤੁਹਾਨੂੰ ਪਤਾ ਤੇ ਹੈਗਾ ਹੁਣ ਇੰਨੇ ਦਿਨ ਹੋ ਗਏ ਅਸੀਂ ਕਿੰਨੇ ਪਿਆਰ ਨਾਲ ਰਹਿਣ ਡਏ ਆ, ਤੇ ਤੁਸੀਂ ਮਸ਼ੀਨ 'ਚ ਧੋਵੋ। ਹਾਂ ਦੱਸ, ਮੈਂ ਤੁਹਾਨੂੰ ਡੱਕਿਆ ਹੁਣ ਕਦੀ?
ਨਹੀਂ, ਡੱਕਿਆ ਤਾਂ ਨਹੀਂ ਆ। ਚੱਲ ਕੋਈ ਨੀ।
ਆਹੋ, ਚੁੱਕੋ ਫਿਰ ਇਹਨੂੰ ਤੇ ਉਹਦੇ ਵਿੱਚ ਪਾਓ ਮਸ਼ੀਨ 'ਚ, ਤੇ ਉਹ 'ਚ ਧੋਵੋ ਕੱਪੜੇ ਆਪਣੇ।
ਲੈ ਜੇ ਤੂੰ ਆਨੀ ਆ ਤੇ ਮੈਂ ਉੱਚੀ ਧੋ ਲੈਨੀ ਆ।
ਆਹੋ, ਉਹ 'ਚ ਧੋਵੋ, ਨਾਲੇ ਹੁਣ ਅਸੀਂ ਪਿਆਰ ਨਾਲ ਰਿਹਾ ਕਰਨਾ ਵਾ ਏਦਾਂ ਥੋੜੀ।
ਲੈ ਇੰਨਾ ਬਦਲਾਵ ਹੋ ਗਿਆ ਜੇ।
ਨਹੀਂ ਬਦਲਾ ਕਾਹਦਾ ਦੀਦੀ, ਤੁਹਾਨੂੰ ਪਤਾ ਜਦੋਂ ਗਲਤ ਫਹਿਮੀਆਂ ਹੋ ਜਾਣ ਨਾ ਤੇ ਫਿਰ ਬੰਦੇ ਦਾ ਮਨ ਜਿਹੜਾ ਡਾਵਾਂ ਡੋਲ ਜਿਹਾ ਹੋ ਜਾਂਦਾ ਵਾ, ਹੈਨਾ?
ਮੈਂ ਤੇ ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਅੱਜ ਜਿੱਦਾਂ ਤੂੰ ਖੁਸ਼ ਵਾ ਨਾ, ਅਸੀਂ ਤੇ ਉਦਾਂ ਹੀ ਰਵਾਂਗੇ, ਠੀਕ ਆ?
ਤੇ ਹਾਂਜੀ ਹਾਂਜੀ, ਨਹੀਂ ਕੋਈ ਨੀ।
ਜਿੱਦਾਂ ਤੂੰ ਖੁਸ਼ ਚਾਹੀਦੀ ਸਾਨੂੰ ਬਸ।
ਤੇ ਹਾਂਜੀ ਹਾਂਜੀ, ਤੇ ਤੁਸੀਂ ਏਦਾਂ ਕਰੋ, ਕੱਪੜੇ ਧੋ ਕੇ ਨਾ ਤੇ ਆ ਜਾਓ ਅੰਦਰ, ਤੇ ਮੈਂ ਸਬਜ਼ੀ ਬਣਾ ਦਿੰਨੀ ਆ ਉਹਨਾਂ ਚਿਰ। ਹੈ
ਤੇ ਸਬਜ਼ੀ ਬਣਾਉਣੀ ਕਾਹਦੀ ਆ?
ਸਬਜ਼ੀ ਪਨੀਰ ਪਿਆ ਸੀ, ਦੁੱਧ ਹੈਗਾ ਮਾਸਾ, ਮੈਂ ਕਿਹਾ ਉਹੀ ਬਣਾ ਲੈਨੇ ਆ, ਥੋੜਾ ਜਿਹਾ ਪੇੜਾ ਥੋੜਾ ਹੋਰ ਮਾਰ ਲੈਨੇ ਆ ਨਾਲੇ।
ਤੇ ਜੇ ਉਹ ਤੇਰੇ ਜੋਗਾ ਹੀ ਹੋਇਆ ਤੇ?
ਨਹੀਂ ਨਹੀਂ, ਸਾਰੇ ਖਾਵਾਂਗੇ ਕਿ ਬੁਰਕੀ ਬੁਰਕੀ ਸਾਰੇ ਜਾਣੇ ਖਾਵਾਂਗੇ ਰਲ ਮਿਲ ਕੇ।
ਨਹੀਂ, ਅੱਛਾ, ਮੈਂ ਕੀ ਪਤਾ ਤੇਰੇ ਜੋਗਾ ਹੀ ਹੋਣਾ ਹੈ।
ਹੋਰ ਨਹੀਂ ਨਹੀਂ, ਕੋਈ ਨੀ, ਚਲ ਆ ਜਾਓ ਤੁਸੀਂ ਵੀ। ਹੈ।
ਹਾਂ, ਆਉਣੀ ਆ, ਮੈਂ ਆਉਣੀ ਆ।
ਲੈ ਇੰਨਾ ਚੇਂਜ, ਅੱਗੋਂ ਪਿੱਛੋਂ ਤੇ ਮੈਨੂੰ ਪਾਣੀ ਦਾ ਘੁੱਟ ਨਾ ਪੁੱਛੇ ਤੇ ਅੱਜ ਚਾਹ ਬਣਾ ਕੇ ਲਿਆਈ ਆ। ਹੁਣ ਆਂਦੀ ਮਸ਼ੀਨ 'ਚ ਕੱਪੜੇ ਧੋ ਲਾ। ਪਤਾ ਨੀ ਕੀ ਸਮਝਾਇਆ ਈ ਮਾਂ ਨੇ ਜਿਹੜੀ ਇੰਨੀ ਅਕਲ ਆ ਗਈ ਇਹਨੂੰ। ਚੱਲ ਤਾਂ ਵੀ ਚੰਗਾ ਹੋਇਆ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ ਤੇ ਉਹਨੂੰ ਭੁੱਲਿਆ ਨਹੀਂ ਆਂਦੇ। ਬਥੇਰੇ ਮਾਂ ਸਿਆਣੀ ਇਹਦੀ, ਉਹਨੇ ਮੱਤ ਦਿੱਤੀ ਹੋਣੀ ਆ ਕਿ ਏਦਾਂ ਨਾ ਕਰਿਆ ਕਰ, ਘਰਾਂ 'ਚ ਗੁਜ਼ਾਰੇ ਬੜੇ ਔਖੇ ਹੁੰਦੇ ਈ।
ਧੁੱਪ ਗਏ ਕੱਪੜੇ?
ਨਹੀਂ, ਕੱਪੜੇ ਪਾਈ ਆ ਮਸ਼ੀਨ 'ਚ ਤੇ ਉਹ ਆਪੇ ਹੁੰਦੇ ਰਹਿਣੇ ਆ, ਤੇ ਮੈਂ ਕਿਹਾ ਚੱਲ ਮੈਂ ਤੜਕਾ ਚੀਰ ਦਿੰਨੀ ਆ, ਛੇਤੀ ਹੋ ਜੂਗੀ।
ਅੱਛਾ ਅੱਛਾ। ਆਹੋ ਚੱਲ ਹੱਥੋਂ ਹੱਥ ਕੰਮ ਛੇਤੀ ਨਿਬੜ ਜਾਂਦਾ ਵਾ।
ਹਾਂ ਹਾਂ ਹਾਂ।
ਹੂੰ ਤੇ ਕਰਨ ਕਿੱਧਰ ਨੂੰ ਗਿਆ ਜੇ?
ਕਰਨ ਪਤਾ ਨੀ ਕੋਈ ਯਾਰ ਦੋਸਤ ਹੀ ਬਾਹਰ ਆਇਆ ਸੀਗਾ ਤੇ ਉਹਦੇ ਨਾਲ ਹੀ ਬਾਹਰ ਨੂੰ ਚੱਲ ਗਿਆ ਈ ਉਹ।
ਹੂੰ। ਅੱਛਾ, ਵੈਸੇ ਦੀਦੀ ਉਹਨੂੰ ਜਾਣ ਨਾ ਦਿਆ ਕਰੋ, ਤੁਹਾਨੂੰ ਪਤਾ ਅੱਜ ਕੱਲ ਸਮਾਂ ਨਹੀਂ ਜੇ ਚੰਗਾ।
ਹਾਂ, ਤੇ ਲੈ ਦੱਸ ਮੈਂ ਡੱਕਣਾ ਸੀ, ਤੂੰ ਹੀ ਡੱਕ
ਹੂੰ।
ਲੈ ਪੂਜਾ,
ਲੈਂਦੀ ਉਹਨੂੰ।
ਮੇਰੀ ਤੇ ਉਹਨੇ ਪੱਕੀ ਮੰਨ ਲੈਣੀ ਸੀ।
ਨਹੀਂ ਮੰਨ ਲੈਣੀ ਸੀ ਉਹਨੇ, ਤੈਨੂੰ ਪਤਾ ਉਹ ਅੱਖਾਂ ਨੀ ਮੋੜਦਾ ਹੁੰਦਾ।
ਚੱਲ ਕੋਈ ਨੀ।
ਲੈ ਪੂਜਾ, ਅੱਜ ਤੇਰੇ ਨਾਲ ਨਾ ਭਾਬੀ ਨੂੰ ਖੁਸ਼ ਵੇਖ ਕੇ ਮੇਰਾ ਮਨ ਬਹੁਤ ਖੁਸ਼ ਹੋਇਆ।
ਸੱਚੀ?
ਮੇਰਾ ਮਨ ਖੁਸ਼ ਹੋ ਗਿਆ ਪੂਰਾ।
ਚਲੋ ਚੰਗੀ ਗੱਲ ਆ ਫਿਰ।
ਵਿਪਨ ਖੁਸ਼ ਹੋ ਗਿਆ ਹੀ ਵੇਖ ਲਾ। ਹੈਂ ਵਿਪਨ, ਤੇਰੇ ਨਾਲੋਂ ਵੱਧ ਖੁਸ਼ੀ ਤੇ ਮੈਨੂੰ ਹੋਈ ਆ।
ਚੱਲ ਹੱਸਦੇ ਖੇਡਦੇ ਰਹਿਣਾ ਚਾਹੀਦਾ ਹਨਾ।
ਹਾਂਜੀ ਹਾਂਜੀ, ਖੁਸ਼ੀ ਦੀ ਫਿਰ ਹੁੰਦੀ ਆ ਜੀ, ਜਦੋਂ ਪਿਆਰ ਨਾਲ ਰਹੀਏ ਨਾ ਫਿਰ ਸਾਰੇ ਤੇ ਮਨ ਵਿੱਚ ਨਾ ਇੱਕ ਸਕੂਨ ਮਿਲਦਾ
ਹਾਂ ਹਾਂ।
ਹਾਂ ਇਹ ਤੇ ਗੱਲ ਹੈ।
ਏਦਾਂ।
ਬੜਾ ਖੁਸ਼ ਆ ਟੱਬਰ, ਕੀ ਗੱਲ ਅੱਜ?
ਆਜੋ ਭਾਜੀ ਆਜੋ।
ਚਾਹੀਦਾ ਰਲ ਕੇ ਰਿਹਾ ਕਰੋ, ਕਿਉਂ ਭਾਜੀ, ਹਨਾ?
ਆਹੋ ਯਾਰ, ਅੱਜ ਤਾਂ ਮਜ਼ਾ ਬੜਾ ਆਉਂਦਾ ਵੇਖ ਕੇ ਦੋਵਾਂ।
ਹੁਣ ਵੇਲਾ ਗੰਢੇ ਚੀਰਦੀਆਂ ਕਿੱਦਾਂ ਰਲ ਮਿਲ ਕੇ, ਇੱਕ ਕੁਤਰਨ ਡਈ ਤੇ ਇੱਕ ਚੀਰਨ ਡਈ ਓ।
ਨਹੀਂ, ਖੁਸ਼ੀ ਬੜੀ ਅੱਜ ਦੋਵੇਂ ਤੇ।
ਆਹੋ ਇਹ ਆ।
ਨਹੀਂ ਤੇ ਇਹ ਚਾਹੁੰਦੇ ਕਿ ਉਹ ਵੀ ਨਾ ਖੁਸ਼ ਹੋਈਏ।
ਨਹੀਂ ਨਹੀਂ, ਅਸੀਂ ਤਾਂ ਨੇ ਵੀ ਲੜਿਆ ਨਾ ਕਰੋ ਬਾਬਾ।
ਹਾਂ ਇਹ ਦੀਦੀ ਇਹਨਾਂ ਨੇ ਮੈਨੂੰ ਲੱਗਦਾ ਸਾਨੂੰ ਉਹੀ ਨਜ਼ਰ ਲਾ ਦੇਣੀ ਆ।
ਆਹੋ।
ਨਹੀਂ, ਨਜ਼ਰ ਨਹੀਂ ਲੱਗਦੀ ਬਾਬਾ ਤੈਨੂੰ।
ਨਜ਼ਰ ਨਹੀਂ ਲੱਗਦੀ ਹੁੰਦੀ, ਜਦੋਂ ਸਲੂਕ ਨਾਲ ਬੰਦਾ ਰਹੇ ਨਾ ਤੇ ਸਾਰੇ ਸਿਫਤ ਕਰਦੇ ਹੁੰਦੇ ਆ।
ਹਾਂ,
ਹਾਂ ਇਹ ਤੇ ਗੱਲ ਹੈ ਹੀ ਆ।
ਠੀਕ ਹੈ ਨਾ?
ਹੂੰ।
ਰਲ ਕੇ ਰਹਿਣਾ ਚਾਹੀਦਾ ਤੇ ਲੜਨਾ ਨਹੀਂ ਚਾਹੀਦਾ ਛਾਣਿਆਂ ਦੇ,
ਹਾਂਜੀ ਹਾਂਜੀ।
ਹਾਂ, ਨਹੀਂ ਨਹੀਂ
ਹਾਂ
ਹਨਾ?
ਨਹੀਂ ਭਾਜੀ, ਉਹ ਤਾਂ ਮਜ਼ਾ ਹੀ ਨਹੀਂ ਨਾ।
ਉੱਥੇ ਨਾਲੇ ਬਰਕਤ ਨਹੀਂ ਹੁੰਦੀ ਵਿਪਨ ਭਾ, ਜਿੱਥੇ
ਹਾਂਜੀ ਹਾਂਜੀ।
ਸਹੀ ਗੱਲ।
ਲੜਾਈ ਝਗੜਾ ਰਹਿੰਦਾ ਨਾ, ਉੱਥੇ ਸਭ ਕੁਝ ਸਵਾ, ਉੱਥੇ ਸਭ ਕੁਝ ਮਿਲ ਸਕਦਾ, ਗੱਡੀ ਵੀ ਮਿਲ ਸਕਦੀ ਪੂਜਾ ਨੂੰ।
ਨਹੀਂ, ਜਿੱਥੇ ਪਿਆਰ ਆ ਉੱਥੇ ਕਹਿੰਦੇ ਰੱਬ ਦਾ ਵਾਸ ਹੁੰਦਾ ਵਾ। ਗੱਡੀ ਮਿਲੂਗੀ।
ਹਾਂ
ਕਿਆ ਪੂਜਾ?
ਵੇਖ ਲਓ ਭਾਜੀ ਨੇ ਫੇਰ ਮੈਨੂੰ ਮਖੌਲ ਕਰਤਾ ਵਾ।
ਹੈਂ
ਨਹੀਂ ਬਈ, ਤੈਨੂੰ ਮਖੌਲ ਨਹੀਂ, ਪਿਆਰ ਨਾਲ ਖੰਡੇ ਦਿੰਦੇ ਨਾ।
ਹਾਂ
ਹਾਂ,
ਹੈਂ
ਤੇ ਜਾਵਾਂ ਫਿਰ, ਲੈ ਆਵਾਂ ਗੱਡੀ ਹੁਣੇ ਹੀ?
ਕਿਹੜੀ ਲੈਣੀ? ਸਾਗਰ ਲੈਣੀ, ਇੰਡੀਕਾ?
ਸਾਗਰ ਦੀ ਡਿੱਗਾ।
ਇੰਡੀਕਾ ਲੱਗ ਦੇਣੀ ਇਸ ਪੂਜਾ ਨੂੰ ਆਪਾਂ ਗੱਡੀ ਬਈ।
ਹੈਂ
ਨਹੀਂ ਇੰਡੀਕਾ ਨਹੀਂ ਲੈਣੀ ਆਪਾਂ।
ਹਾਂ,
ਕੋਈ ਨੀ ਆਪਾਂ ਜਦੋਂ ਹੋਣਗੇ ਪੈਸੇ ਸਾਡੇ ਕੋਲ ਫਿਰ ਅਸੀਂ ਸ਼ਿਫਟ ਲਿਆਵਾਂਗੇ, ਇੰਡੀਕਾ ਕਿਉਂ ਲਿਆਉਣੀ ਆ?
ਨਹੀਂ, ਵਧੀਆ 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 ਗੱਡੀ ਲੱਗਦਾ ਪੂਜਾ ਨੂੰ।
ਪੂਜਾ ਸਾਲਾਂ ਵੱਡੀਆਂ ਮਾਰਦੀ, ਨਿੱਕੀਆਂ ਨੀ ਮਾਰਦੀ।
ਕੋਈ ਗੱਲ, ਡਿਜ਼ਾਇਰ ਲੈ ਦਾਂ।
ਨਹੀਂ, ਮੈਂ ਇੱਕ ਗੱਲ ਹੋਰ ਕਹਿੰਦਾ, ਜੇ ਅਸੀਂ ਸੁਲਾ ਸਫਾਈ ਨਾਲ ਰਹਿੰਦੇ ਆ ਨਾ ਤੇ ਸਮਝ ਲਓ ਸਭ ਕੁਝ ਹੀ ਉੱਥੇ ਹੈਗਾ ਵਾ।
ਹਾਂ,
ਗੱਡੀ ਦੀਆਂ ਗੱਡੀ ਲੈ ਬਹੁਤੀ ਗੱਲ ਨਹੀਂ ਹੁੰਦੀ ਕੋਈ।
ਹੂੰ।
ਹਾਂਜੀ ਇਹ ਤੇ ਗੱਲ ਹੈ।
ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ Pannu tv ਤੇ। ਤੇ ਤੁਸੀਂ ਸਾਡੀ ਨਾ ਸੀਰੀਜ਼ ਨੂੰ ਭੋਲਿਆਂ ਚਲਾਕੀਆਂ ਬਹੁਤ ਪਿਆਰ, ਬਹੁਤ ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ, ਤੇ ਆਸ ਕਰੇ ਤੁਸੀਂ ਸਾਨੂੰ ਅੱਗੇ ਵੀਡੀਓ ਇਦਾਂ ਪਿਆਰ ਦਿੰਦੇ ਰਹੋਗੇ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਵੀ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਤੇ ਸਾਨੂੰ ਅੱਗੇ ਵੀ ਸੁਝਾਅ ਦਿਓ ਵੀ ਤੁਸੀਂ ਕਿਹੋ ਜਿਹੀਆਂ ਵੀਡੀਓ ਅੱਗੇ ਵੇਖਣਾ ਚਾਹੁੰਦੇ ਹੋ। ਤੇ ਇਸ ਕਰਕੇ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੱਦਾਂ ਦੀਆਂ ਵੀਡੀਓ ਜਿਹੜੀਆਂ ਕਿਹੜੇ ਟੌਪਿਕ ਤੇ ਵੇਖਣਾ ਚਾਹੁੰਦੇ ਹੋ।
ਤੇ ਤੁਸੀਂ ਸਾਡੇ ਇਸ ਚੈਨਲ ਨੂੰ ਜਰੂਰ ਹੀ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ, ਲਾਈਕ ਕਰਕੇ ਸਾਨੂੰ ਦੱਸਿਓ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਵਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਵੀਡੀਓ ਵੇਖਦੇ ਨਾ, ਸਾਨੂੰ ਬਹੁਤ ਜ਼ਿਆਦਾ ਵੀ ਹੌਸਲਾ ਆਉਂਦਾ ਜੇ ਤੁਸੀਂ ਇੰਨਾ ਸਾਨੂੰ ਪਿਆਰ ਦਿੰਦੇ ਹੋ ਨਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, Thank you, okay.
ਸਾਨੂੰ ਬਹੁਤ ਖੁਸ਼ੀ ਮਿਲਦੀ ਆ। Thank you ਜੀ।